ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਖਬਰ ਮਿਲੀ ਕਿ ਬਠਿੰਡਾ ਦੇ ਪੱਕਾ ਧੋਬੀਆਣਾ ਵਿਖੇ ਇੱਕ ਘਰ ਵਿੱਚ ਇੱਕ ਵਿਅਕਤੀ ਨੂੰ ਬੰਦੀ ਬਣਾਇਆ ਗਿਆ ਹੈਗਾ ਅਤੇ ਜਦ ਮੀਡੀਆ ਦੀ ਟੀਮ ਨੇ ਜਾ ਕੇ ਦੇਖਿਆ ਕਿ ਇੱਕ ਵਿਅਕਤੀ ਨੂੰ ਕਮਰੇ ਵਿੱਚ ਬਿਠਾਇਆ ਗਿਆ ਸੀ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਵਿਅਕਤੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਿਹਾ ਸੀ ਅਤੇ ਇਸ ਕੋਲ ਹੱਥਕੜੀ ਵੀ ਸੀ ਅਤੇ ਇੱਕ ਇਸ ਕੋਲ ਕੰਡਾ ਸੀ। ਤਾਂ ਅਸੀਂ ਇਸ ਨੂੰ ਫੜ ਕੇ ਪੁੱਛਿਆ ਕਿ ਵੀ ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਉਸਨੇ ਸਾਡੇ ਲੜਕੇ ਨੂੰ ਬਾਹੋਂ ਫੜ ਲਿਆ ਅਤੇ ਕਿਹਾ ਕਿ ਅਸੀਂ ਇਸ ਨੂੰ ਹਿਰਾਸਤ ਵਿੱਚ ਲਵਾਂਗੇ, ਇਸ ਤੇ ਮਾਮਲਾ ਦਰਜ ਕਰ ਦਾਂਗੇ, ਮੈਂ ਪੁਲਿਸ ਮੁਲਾਜ਼ਮ ਹਾਂ। ਉਹਨਾਂ ਨੇ ਪੈਸੇ ਦੀ ਮੰਗ ਕੀਤੀ ਅਤੇ ਨਹੀਂ, ਮੈਂ ਤੁਹਾਡੇ ਤੇ ਮਾਮਲਾ ਦਰਜ ਕਰਾਂਗਾ। ਪਰ ਜਦੋਂ ਉਸ ਦੀ ਕੁੱਟਮਾਰ ਕੀਤੀ ਗਈ ਤਾਂ ਮੀਡੀਆ ਦੀ ਟੀਮ ਪਹੁੰਚ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਉਸ ਤੋਂ ਪੁੱਛਿਆ ਗਿਆ ਵੀ ਤੂੰ ਪੁਲਿਸ ਮੁਲਾਜ਼ਮ ਹੈ ਜਾਂ ਕੌਣ ਹੈਗਾ, ਤਾਂ ਉਸਨੇ ਦੱਸਿਆ ਕਿ ਮੈਂ ਇਹਨਾਂ ਤੋਂ ਕੱਲ੍ਹ ਵੀ ਚਿੱਟਾ ਲੈ ਕੇ ਗਿਆ ਸੀ ਅਤੇ ਉਹ ਮੈਂ ਪੀ ਲਿਆ ਸੀ, ਅੱਜ ਵੀ ਚਿੱਟਾ ਲੈਣ ਲਈ ਇੱਥੇ ਪਹੁੰਚਿਆ ਸੀ ਤੇ ਪਰ ਇਹਨਾਂ ਨੇ ਮੇਰੀ ਕੁੱਟਮਾਰ ਕੀਤੀ ਹੈ ਤੇ ਮੈਨੂੰ ਬੰਦੀ ਬਣਾਇਆਗਾ। ਜਦ ਉਸ ਨੂੰ ਪੁੱਛਿਆ ਗਿਆ ਕਿ ਤੇਰੇ ਕੋਲ ਹੱਥਕੜੀ ਕਿੱਥੋਂ ਆਈ, ਤਾਂ ਉਸਨੇ ਕਿਹਾ ਕਿ ਮੇਰੇ ਨਾਲ ਇੱਕ ਹੋਰ ਵਿਅਕਤੀ ਸੀ, ਹੋ ਸਕਦਾ ਉਹਦੇ ਕੋਲੇ ਹੱਥਕੜੀ ਹੋਵੇ, ਮੈਨੂੰ ਇਸ ਬਾਰੇ ਪਤਾ ਨਹੀਂ। ਪਰ ਅ, ਦੇਖਣਾ ਬਣਦਾ ਗਾ ਕਿ ਇਹ ਹੱਥਕੜੀ ਅ, ਸਰਕਾਰੀ, ਜੇ ਕਹਿ ਲਈਏ ਸਰਕਾਰੀ ਅ, ਮ- ਚੀਜ਼ ਹੈਗੀ, ਸ- ਸਰਕਾਰੀ ਵਸਤੂ ਹੈ, ਇਹ ਇਸ ਬ- ਬੰਦੇ ਕੋਲੇ ਕਿਵੇਂ ਆਈ, ਇਹ ਕੌਣ ਵਿਅਕਤੀ ਸੀ? ਉਸਨੇ ਇਹ ਵੀ ਕਿਹਾ ਕਿ ਜਿਹੜਾ ਦੂਸਰਾ ਵਿਅਕਤੀ ਸੀ ਉਹ ਵੀ ਆਮ ਵਿਅਕਤੀ ਸੀਗਾ, ਕੋਈ ਪੁਲਿਸ ਮੁਲਾਜ਼ਮ ਨਹੀਂ ਸੀ, ਤਾਂ ਜੇ ਉਸ ਕੋਲੇ ਵੀ ਸੀ ਤਾਂ ਉਸ ਕੋਲ ਵੀ ਹੱਥਕੜੀ ਕਿਵੇਂ ਆਈ, ਇਹ ਇਹ ਵੀ ਸੋਚਣ ਦਾ ਵਿਸ਼ਾ ਹੈਗਾ ਤੇ ਦੇਖਣਾ ਬਣਦਾ ਕਿ ਸ- ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈਗੀ। ਅ, ਉਸ ਵਿਅਕਤੀ ਨੇ ਦੱਸਿਆ ਕਿ ਇਹ ਜਿਹੜਾ ਚਿੱਟਾ ਸੀ ਮੈਂ ਗ੍ਰਾਮ ਲਿਆ ਸੀਗਾ ਤੇ ਉਹ ਪੀ ਲਿਆ ਸੀਗਾ। ਉਸਨੇ ਖੁਦ ਦੱਸਿਆ ਕਿ ਮੈਂ ਇਹ ਅ, ਚਿੱਟਾ ਜਿਹੜਾ ਪੀਣਾ ਹੈਗਾ। ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ, ਪੁਲਿਸ ਨੇ ਅ, ਉਸ ਵਿਅਕਤੀ ਨੂੰ ਆਪਣੀ ਹਿਰਾਸਤ ਵਿੱਚ ਲਿਆ, ਜਿਹੜੀ ਹੱਥਕੜੀ ਸੀਗੀ ਉਹ ਵੀ ਆਪਣੇ ਕਬਜ਼ੇ ਵਿੱਚ ਲੈ ਲਈ ਤੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਆਓ ਸੁਣਾਉਂਦੇ ਹਾਂ ਕੀ ਕਹਿੰਦੇ ਆ, ਅ, ਮਕਾਨ ਮਾਲਕ ਤੇ ਪੁਲਿਸ ਮੁਲਾਜ਼ਮ।
ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਕੌਰ ਸੁਖੀ ਹੈ ਜੀ।
ਕਿਹੜਾ ਏਰੀਆ ਹੈ?
ਇਹ ਪੱਕਾ ਧੋਬੀ ਵਾਲਾ ਜੀ, ਗਲੀ ਨੰਬਰ ਦੋ ਹੈ।
ਕੀ ਮਾਮਲਾ ਜਿਹੜਾ ਇਹ ਵਿਅਕਤੀ ਆਇਆ?
ਮਾਮਲਾ ਵੀਰ ਜੀ ਆਏ ਆ, ਕੱਲ ਸੇਮ ਆਹੀ ਟਾਈਮ ਸੀਗਾ, ਮੇਰੇ ਨਾਲ ਕਿਰਾਏਦਾਰ ਰਹਿੰਦੇ ਆ, ਮੇਰਾ ਦਿਓਰ, ਇਹਦੇ ਕੋਲੇ ਮੁੰਡੇ ਆਉਂਦੇ ਜਾਂਦੇ ਆ। ਮੈਂ ਇੱਥੇ ਕੱਲ ਹੀ ਮਸ਼ੀਨ ਲੱਗੀ ਹੋਈ ਸੀ ਐਸੇ ਤਰ੍ਹਾਂ ਕੱਪੜਿਆਂ ਵਾਲੀ, ਮੈਂ ਇੱਥੇ ਕੱਪੜੇ ਧੋਈ ਜਾਂਦੀ ਸੀ, ਮੋਟਰ ਚੱਲੀ ਜਾਂਦੀ ਸੀ। ਇਹਨਾਂ ਨੇ ਇਹਦੇ ਬਾਰੇ ਪੁੱਛਿਆ, ਮੁੰਡੇ ਬਾਰੇ, ਸੋਮੇ ਬਾਰੇ, ਤੇ ਮੈਂ ਕਿਹਾ ਵੀਰ ਜੀ ਅੰਦਰ ਹੀ ਹੋਣਗੇ, ਕੋਈ ਨਹੀਂ ਮਿਲ ਲਓ। ਕਹਿੰਦਾ ਮਾਤਾ ਸਾਨੂੰ ਪਾਣੀ ਪਿਆ ਦੇ। ਮੈਂ ਕਿਹਾ ਕੋਈ ਨਹੀਂ ਬੇਟੇ, ਪਾਣੀ ਉਹ ਪਿਆ ਟੋਕਰਾ, ਮੈਂ ਕਿਹਾ ਗਲਾਸ ਚੱਕ ਲਓ, ਮੇਰੇ ਕਿਹੜਾ ਕੋਈ ਚਿੱਤ 'ਚ ਗੱਲ ਸੀ ਜੀ। ਮੈਂ ਕਿਹਾ ਪਾਣੀ ਪੀ ਲਓ। ਪੀ ਕੇ ਪਾਣੀ ਅੰਦਰ ਸੋਫੇ ਤੇ ਬਹਿ ਗਏ ਜੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੈਨੂੰ ਆ ਕੇ ਕਹਿੰਦੇ ਇਹ ਦੋ ਜਣੇ ਸੀ ਜੀ, ਇੱਕ ਬਿੱਲੀਆਂ ਜਿਹੀਆਂ ਅੱਖਾਂ ਵਾਲਾ ਮੁੰਡਾ ਸੀ। ਮੈਂ ਮੇਰੀ 'ਚ ਗਲਤੀ ਇਹ ਰਹਿ ਗਈ, ਮੈਂ ਬਾਹਰ ਨਿਕਲ ਕੇ ਨਹੀਂ ਦੇਖਿਆ। ਮੈਂ ਕਿਹਾ ਚਲੋ ਮੁੰਡਿਆਂ ਕੋਲੇ, ਕਿਰਾਏਦਾਰ ਕੋਲੇ ਆਏ ਨੇ, ਕੋਈ ਗੱਲ ਨਹੀਂ, ਇਹਨੂੰ ਮਿਲਣ ਆਏ ਹੋਣੇ ਆ ਨਾ, ਇਹਦੇ ਕੋਲੇ ਮੁੰਡੇ ਅਕਸਰ ਆਉਂਦੇ ਹੀ ਰਹਿੰਦੇ ਨੇ।
ਉਸ ਤੋਂ ਬਾਅਦ ਕੀ ਹੋਇਆ, ਇਹਨੇ ਨਾ ਇੱਕਦਮ ਜਦੋਂ ਅੰਦਰ ਇਹਨਾਂ ਨਾਲ ਰੌਲਾ ਪਾ ਲਿਆ, ਮੈਂ ਭੱਜ ਕੇ ਅੰਦਰ ਗਈ। ਮੈਨੂੰ ਕਹਿੰਦਾ ਆਹ ਦੇਖ, ਕਹਿੰਦਾ ਮਾਤਾ ਉੱਥੇ ਮੀਟਰ ਇਦਾਂ ਦਾ ਨਾ ਕੋਈ ਚਿੱਟੇ ਰੰਗ ਦਾ ਇਦਾਂ ਮੀਟਰ ਚੱਲ ਰਿਹਾ ਸੀਗਾ, ਉਹਦੇ ਉੱਤੇ ਜੀ ਇਹ ਵੀ ਮਤਲਬ ਕਿ ਅਹ ਸਮਾਨ ਰੱਖੀ ਬੈਠੇ ਸੀ ਚਿੱਟਾ। ਤੇ ਮੈਨੂੰ ਕਹਿੰਦਾ ਕੀ ਗੱਲ ਤੂੰ ਚਿੱਟਾ ਵੇਚਦੀ ਆ? ਕਹਿੰਦਾ ਹਰਸਿਮਰਤ ਦੀ ਫੋਟੋ ਲੱਗੀ ਆ। ਮੈਂ ਕਿਹਾ ਕਾਕਾ, ਮੈਂ ਕਿਹਾ ਤੂੰ ਕੌਣ ਆ, ਕਿਵੇਂ ਮੈਨੂੰ ਬੋਲੀ ਜਾਂਦਾ? ਮੈਨੂੰ ਕਹਿੰਦਾ ਮੈਂ ਇਹਦੇ ਪੈਰੀ ਹੱਥ ਵੀ ਲਾਏ, ਮੇਰੇ ਬੇਟੇ ਦੀ ਜੀ ਬਾਂਹ ਮਰੋੜ ਲਈ ਇਹਨੇ ਖੜੇ ਖੜੇ ਦੀ, ਨਾਲੇ ਮੇਰੇ ਦਿਓਰ ਦੀ। ਕਹਿੰਦਾ ਮੈਂ ਤਾਂ ਦੋਵਾਂ ਨੂੰ ਹੱਥ ਕੜੀਆਂ ਦਿਖਾ ਕੇ ਕਹਿੰਦਾ ਮੈਂ ਤਾਂ ਚੱਲਿਆ ਨਹੀਂ, ਪੈਸੇ ਦੇ। ਮੈਂ ਦਵਾ ਦਵ ਜੀ ਆਪਦਾ ਪਰਸ ਫਰੋਲਿਆ, ਮੇਰੇ ਪਰਸ 'ਚ ਓਨਲੀ ਬਾਰਾਂ ਸੌ ਰੁਪਈਆ ਸੀ ਵੀਰ ਜੀ। ਮੈਂ ਇਹਦੀਆਂ ਮਿੰਨਤਾਂ ਮੁੰਨਤਾਂ ਕੀਤੀਆਂ, ਮੈਂ ਕਿਹਾ ਕੋਈ ਨਹੀਂ ਬੇਟੇ, ਐਦਾਂ ਨਾ ਕਰੋ ਤੁਸੀਂ, ਅਸੀਂ ਕੋਈ ਵੇਚਦੇ ਨਹੀਂ, ਸਾਨੂੰ ਐ ਖਰਾਬ ਨਾ ਕਰੋ। ਜੇ ਤੂੰ ਮਾੜਾ ਜਿਹਾ ਵੀ ਮੁੰਡੇ ਨੂੰ ਬਾਹਰ ਲੈ ਗਿਆ, ਮੇਰੀ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜੂ। ਮੈਂ ਕਿਹਾ ਤੁਹਾਨੂੰ ਪਤਾ ਵੀ ਮੈਂ ਪ੍ਰਧਾਨ ਆ ਮਹੱਲੇ ਦੀ, ਹਨਾ। ਮੈਨੂੰ ਕਹਿੰਦਾ ਨਹੀਂ, ਮੈਨੂੰ ਤਾਂ ਹੁਣੀ ਵੀਹ ਹਜ਼ਾਰ ਰੁਪਈਆ ਕੱਢ। ਐਨੇ ਤੁਹਾਡੇ ਵੀਰ ਜੀ ਨੂੰ ਪਤਾ ਲੱਗਿਆ, ਉਹ ਤੁਹਾਨੂੰ ਪਤਾ ਦੋਵੇਂ ਲੱਤਾਂ ਉਹਨਾਂ ਦੀਆਂ ਫ੍ਰੈਕਚਰ ਨੇ, ਉਹ ਹੌਲੀ ਹੌਲੀ ਕੋਲੇ ਆ ਗਿਆ। ਕਹਿੰਦਾ ਕੀ ਗੱਲ ਹੋ ਗਈ ਕਾਕਾ? ਕਹਿੰਦਾ ਵੀ ਐਂ ਕਰਕੇ ਉਹ ਮੈਨੂੰ ਅਹ ਇਹਨੇ ਮੇਰੇ ਦੋ ਤਿੰਨ ਥੱਪੜ ਮਾਰੇ ਘਰਦਿਆਂ ਨੇ। ਕਹਿੰਦੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਗੇਟ ਨਾ ਖੋਲਿਆ ਕਰ, ਇਹਨਾਂ ਕੋਲੇ ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਆ, ਤੂੰ ਇਹਨਾਂ ਨੂੰ ਉਠਾ। ਮੈਂ ਅੱਜ ਤੜਕੇ ਦੀ ਆਪਦੇ ਦਿਓਰ ਨਾਲ ਵੀ ਲੜੀ ਜਾਂਦੀ ਆ ਵੀ ਦੇਖ ਲੈ ਤੇਰੇ ਕੋਲੇ ਇਹੋ ਜਿਹੇ ਬੰਦੇ ਆਉਂਦੇ ਆ।
ਅੱਜ ਕੀ ਗੱਲ ਹੋਈ?
ਕੱਲ ਮੇਰੇ ਤੋਂ ਹਜ਼ਾਰ ਰੁਪਈਆ ਲੈ ਗਿਆ ਵੀਰ ਜੀ ਇਹ। ਅੱਜ ਫੇਰ ਮੈਨੂੰ ਸਵੇਰੇ ਆ ਕੇ ਕਹਿੰਦਾ ਨਹੀਂ ਮੈਂ ਮੁੰਡੇ ਅਰੈਸਟ ਕਰਦਾ ਸਾਰੇ, ਮੈਨੂੰ ਪੈਸੇ ਦੇ। ਫੇਰ ਅਸੀਂ
ਕੀ ਕਹਿੰਦਾ ਸੀ ਮੁਲਾਜ਼ਮ ਇਹ?
ਹਾਂ ਕਹਿੰਦਾ ਮੈਂ ਮੁਲਾਜ਼ਮ ਐ, ਐਸਟੀਐਫ ਦਾ ਮੁਲਾਜ਼ਮ ਹੈ ਕਹਿੰਦਾ ਮੈਂ।
ਇਕੱਲਾ ਹੀ ਸੀ ਕਿ ਹੋਰ ਵੀ ਸੀ ਇਹਦੇ ਨਾਲ?
ਇਹਦੇ ਨਾਲ ਵੀਰ ਜੀ ਇੱਕ ਹੋਰ ਆ ਬਿੱਲੀਆਂ ਜਿਹੀ ਅੱਖਾਂ ਵਾਲਾ ਮੁੰਡਾ ਕੱਲ ਸੀਗਾ, ਅੱਜ
ਅੱਜ ਨਹੀਂ?
ਹੱਥ ਖੜੀ ਵੀ
ਨਹੀਂ ਆਇਆ, ਅੱਜ ਇਹ ਇਕੱਲੇ ਹੀ ਆਇਆ। ਹੁਣ ਫੇਰ ਮੈਨੂੰ ਧਮਕੀਆਂ ਦੇਣ ਲੱਗ ਗਿਆ।
ਹੱਥ ਖੜੀ ਸੀ ਇਹਨਾਂ ਕੋਲ?
ਹਾਂਜੀ, ਹੱਥ ਕੜੀ ਸੀ ਇਹਦੇ ਕੋਲੇ, ਉਹ ਥੱਪੜ ਥੱਪੜ ਮਾਰ ਕੇ ਫਿਰ ਮੈਂ ਤਾਂ ਖੋਈ। ਮੈਂ ਕਿਹਾ ਕੋਈ ਨਹੀਂ, ਮੈਂ ਸਿਵਲ ਲਾਈਨ ਥਾਣੇ ਦੀ ਪੁਲਿਸ ਨੂੰ ਬੁਲਾਉਣੀ ਆ, ਮੈਂ ਤੈਨੂੰ ਹੁਣੀ ਦੱਸਦੀ ਆ। ਅਸੀਂ ਉਹ ਇਹਨੇ ਇਹਨੇ ਮਾਰਿਆ ਤਾਂ ਵੀਰ ਜੀ ਅਸੀਂ ਇਹ ਤੋਂ ਇਹ ਪੁੱਛਣਾ ਜ਼ਰੂਰੀ ਸੀ ਵੀ ਤੂੰ ਉਹ ਮੀਟਰ ਕਿੱਥੋਂ ਲੈ ਕੇ ਆਇਆ ਸੀਗਾ ਜਿਹੜਾ ਲੈ ਕੇ ਤੂੰ ਮੇਰੇ ਘਰੇ ਵੜਿਆ, ਨਾਲੇ ਉਹ ਸਮਾਨ ਤੈਨੂੰ ਕਿਹੜੇ ਬੰਦੇ ਨੇ ਭੇਜਿਆ ਸੀ?
ਉਹ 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 ਕਹਿੰਦਾ ਮੈਂ ਕੱਲ ਇਹਨਾਂ ਤੋਂ ਸਮਾਨ ਲੈ ਕੇ ਗਿਆ ਸੀ, ਉਹ ਕਹਿੰਦਾ।
ਵੀਰ ਜੀ ਉਹ ਤਾਂ ਕਹੂਗਾ ਹੀ, ਉਹ ਤਾਂ ਕਹੂਗਾ ਹੀ, ਤੁਹਾਨੂੰ ਪਤਾ ਉਸ ਜਾਲ 'ਚ ਸਾਨੂੰ ਫਸਾ ਲਿਆ। ਜਦੋਂ ਮੇਰੇ ਕਮਰੇ 'ਚ ਹੀ ਵੜ ਗਿਆ ਉਹ, ਉਹ ਤਾਂ ਬਹੁਤ ਕੁਝ ਕਹੂਗਾ।
ਇਹ ਇੱਥੇ ਸੁਖਵਿੰਦਰ ਕੌਰ ਸੁੱਖੀ ਹੈ, ਉਹਨਾਂ ਦੇ ਘਰੇ ਕੋਈ ਅ, ਬੰਦਾ ਆਇਆ ਸੀਗਾ, ਉਹ ਆਪਣੇ ਆਪ ਨੂੰ ਇਹਨਾਂ ਦੇ ਦੱਸਣ ਮੁਤਾਬਕ ਮੁਲਾਜ਼ਮ ਦੱਸਦਾ ਸੀ ਤੇ ਇਹ ਫਿਰ ਉਹਦੀ ਕੁੱਟਮਾਰ ਵੀ ਹੋਈ ਹੈ ਉੱਥੇ।
ਹੂੰ ਹੂੰ ਹੂੰ।
ਇਹ ਇਹਨਾਂ ਦੇ ਦੱਸਣ ਮੁਤਾਬਕ ਕਹਿ ਰਹੇ ਸੀ ਕਿ ਵੀ ਕਿਸੇ ਨੂੰ ਅਰੈਸਟ ਕਰਨ ਆਇਆ ਸੀ ਕਿ ਕੀ। ਦੇਖੋ ਹੁਣ ਬਾਕੀ ਲ- ਨਾਲ ਲੈ ਕੇ ਚੱਲੇ ਆ, ਉਹਨੂੰ ਕਰਦੇ ਆ।
ਇੱਕ ਇੱਕ ਹੱਥਕੜੀ ਵੀ ਆ ਉਹਦੇ ਕੋਲੇ ਅਹ, ਕੋਈ।
ਹਾਂ, ਉਹਦੀ ਪੜਤਾਲ ਕਰਦੇ ਆ ਕਿੱਥੋਂ ਲੈ ਕੇ ਆਇਆ, ਕਾਹਦੇ ਵਾਸਤੇ ਲੈ ਕੇ ਆਇਆ।
ਹਾਂ, ਉਹ ਹਜੇ ਮੁੱਢਲੇ ਤੌਰ ਤੇ ਲੱਗਿਆ ਵੀ ਮੁਲਾਜ਼ਮ ਹੈਗਾ ਕਿ ਨਹੀਂ ਇਹ?
ਅ, ਨਹੀਂ, ਹਾਲੇ ਤਾਂ ਨਹੀਂ, ਮੁਲਾਜ਼ਮ ਤਾਂ ਵੈਸੇ ਹੈ ਨਹੀਂ।
ਹੂੰ।
ਹਾਂਜੀ, ਇੰਨਾ ਕੁ ਤਾਂ ਪਤਾ ਲੱਗ ਗਿਆ, ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ।
ਇਹ ਹੱਥ ਕੜੀ ਸਰਕਾਰੀ ਹੁੰਦੀ, ਪ੍ਰਾਈਵੇਟ ਤਾਂ ਨਹੀਂ ਕੋਈ ਮਿਲਦੀ ਜੀ?
ਹੂੰ, ਨਹੀਂ, ਵੈਸੇ ਐ ਮਿਲਦੇ ਨਹੀਂ, ਇਹ ਤੋਂ ਸਾਰੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਕਿੱਥੋਂ ਲਈ ਹੈ, ਕਿੱਥੋਂ ਲਿਆਇਆ।
ਵੀਰ ਜੀ, ਕਿਵੇਂ ਆਏ ਸੀ ਇੱਥੇ?
ਕੱਲ੍ਹ ਮੁੰਡੇ ਨਾਲ ਆਇਆ ਸੀਗਾ ਜੀ।
ਕੀ ਲੈਣਾ ਸੀ?
ਸਮਾਨ ਲੈਣ ਆਇਆ ਸੀ ਗਰਾਮ ਚਿੱਟਾ ਜੀ।
ਕੀ ਸਮਾਨ? ਫਿਰ ਕਿੱਥੇ ਹੋ?
ਕੱਲ੍ਹ ਪੀ ਲਿਆ ਸੀਗਾ ਜੀ।
ਕੀ ਤੋਂ ਲਿਆ ਸੀ?
ਇੱਥੋਂ ਹੀ ਇਸੇ ਘਰੋਂ ਹੀ ਲੈਤਾ ਸੀਗਾ ਜੀ।
ਤੇ ਅੱਜ ਫਿਰ ਕੀ ਲੈਣਾ ਸੀ?
ਅੱਜ ਮੈਂ ਇਹਨਾਂ ਦੇ ਮੁੰਡੇ ਨਹੀਂ ਸੱਦਿਆ ਸੀਗਾ ਜੀ,
ਹਾਂਜੀ।
ਕਾਹਦੇ ਕਾਹਦੇ ਵਾਸਤੇ?
ਕਹਿੰਦਾ ਮਿਲ ਕੇ ਜਾਈਂ ਬਸ, ਮਿਲ ਕੇ ਜਾਈਂ ਕਹਿੰਦਾ ਮੈਨੂੰ।
ਨਹੀਂ, ਤੇਰੀ ਲਿਹਾਜ਼ ਫਿਰ ਇਹਨਾਂ ਨਾਲ ਕਾਹਦੀ ਆ?
ਸਮਾਨ ਮੈਂ ਤਾਂ ਮੁੰਡੇ ਨਾਲ ਆਇਆ ਸੀ ਕਿਸੇ ਨਾਲ ਜੀ।
ਤੁਸੀਂ ਕੰਮ ਕੀ ਕਰਦੇ ਹੋਗੇ?
ਮੈਂ ਤਾਂ ਪ੍ਰਾਈਵੇਟ ਵਿਹਲਾ ਰਹਿਣਾ ਗਾ ਜੀ, ਕੋਈ ਕੰਮ ਨਹੀਂ ਕਰਦਾ।
ਕੋਈ ਮੁਲਾਜ਼ਮ ਹੋ?
ਨਾ ਜੀ।
ਫਿਰ ਹੱਥ ਕੜੀ ਕਿਵੇਂ ਆਈ ਤੁਹਾਡੇ ਕੋਲੇ?
ਆਹ ਕਿਹੜੀ ਜੀ?
ਜਿਹੜੀ ਹੱਥ ਕੜੀ ਹੈ ਜੀ।
ਮੇਰੇ ਕੋਲੇ ਥੋੜ੍ਹੀ ਸੀਗੀ ਜੀ ਇਹ, ਇਹ ਤਾਂ ਗੱਡੀ ਗੁੱਡੀ 'ਚ ਪਈ ਸੀ, ਗੱਡੀ ਗੁੱਡੀ 'ਚੋਂ ਕੱਢੀ ਹੈਗੀ।
ਕਿਹੜੀ ਗੱਡੀ 'ਚ?
ਉਹ ਮੁੰਡਾ ਜਿਹੜਾ ਨਾਲ ਆਇਆ ਸੀ ਮੇਰੇ ਕੱਲ੍ਹ।
ਉਹ ਕੌਣ ਹੈਗਾ?
ਉਹ ਮੁੰਡਾ ਪਤਾ ਨਹੀਂ ਇੱਥੋਂ ਬਠਿੰਡੇ ਤੋਂ ਮਿਲਦਾ ਹੁੰਦਾ ਹੈਗਾ ਜੀ।
ਤੇ ਫਿਰ ਉਹਦੇ ਕੋਲੇ ਕਿਵੇਂ ਆਈ ਤਾਂ ਤੇਰੇ ਕੋਲੇ ਜਾਂ ਉਹਦੇ ਕੋਲੇ ਕਿਵੇਂ ਆਈ?
ਪਤਾ ਨਹੀਂ ਸਰ ਮੈਨੂੰ ਤਾਂ ਜੀ।
ਇਹ ਸਰਕਾਰੀ ਹੱਥ ਕੜੀ ਹੈ, ਕਿਸੇ ਕੋਲੇ ਆ ਨਹੀਂ ਸਕਦੀ।
ਪਤਾ ਨਹੀਂ ਸਰ ਮੈਨੂੰ ਜੀ।
ਜਿਹੜਾ ਨਾਲ ਦਾ ਮੁੰਡਾ, ਉਹ ਕੀ ਕਰਦਾ?
ਉਹ ਪਤਾ ਨਹੀਂ ਮੈਨੂੰ ਕੀ ਕਰਦਾ ਜੀ, ਮੈਂ ਤਾਂ ਸਿਰਫ ਇੱਥੇ ਧੋਬੀਆਂ ਨਹੀਂ ਮਿਲਦਾ ਹੁੰਦਾ ਸਮਾਨ ਲਾਉਣ, ਇੱਕ ਦੋ ਵਾਰੀ ਲਾ ਲਿਆ ਨਾਲ ਬਹਿ ਕੇ।
ਫਿਰ ਤੇ ਇਹਨਾਂ ਨੇ ਵਿਰੋਧ ਕੀਤਾ ਸੀ, ਫਿਰ ਤੁਸੀਂ ਇਹਨਾਂ ਦੇ ਘਰੇ ਹੀ ਫਿਰ ਕਿਉਂ ਆਏ ਹੁਣ?
ਹੁਣ ਵਿਰੋਧ ਇਹਦੇ ਇੱਕ ਲੱਤ ਚੁੰਬੜ ਗਏ ਜੀ, ਮੇਰੇ ਸੱਟਾਂ ਮਾਰੀਆਂ ਦੇਖ ਲਓ।
ਤੇ ਫਿਰ ਜਦੋਂ ਕਿਸੇ ਦੇ ਘਰੇ ਵੜੋਗੇ, ਫਿਰ ਅਗਲਾ ਤਾਂ ਅਹ, ਬਗੈਰ ਤੁਸੀਂ ਬਗੈਰ ਪਰਮਿਸ਼ਨ ਤੋਂ ਧੱਕੇ ਨਾਲ ਵੜੋਗੇ ਜਾਂ ਅਗਲੇ ਦੀ ਬਗੈਰ ਸਹਿਮਤੀ ਤੋਂ ਵੜੋਗੇ, ਤਾਂ ਫਿਰ ਅਗਲਾ ਤਾਂ ਕਹੂ ਕਹੂਗਾ ਹੀ ਨਾ।
ਮੈਡੀਕਲ ਕਰਾਉਣ। ਠੀਕ ਆ ਜੀ।